ਇਹ ਸਾਡੀ ਹੈ Liver ਦਾਰੂ। ਇਹਦੇ ਨਾਲ ਅਸੀਂ ਆਪਣਾ ਇੱਕ ਜੜੀਆਂ ਬੂਟੀਆਂ ਦਾ ਪਾਊਡਰ ਤਿਆਰ ਕੀਤਾ ਹੋਇਆ ਆ ਨਾ, ਇਹ ਤੁਸੀਂ ਪਹਿਲੇ ਹੀ ਖੁਰਾਕ ਤੋਂ ਇਹਨੇ ਸਟਾਰਟ ਕਰ ਦੇਣਾ ਆਪਣਾ ਕੰਮ, ਔਰ ਤੁਸੀਂ ਜਿਹੜਾ Fatty liver ਹੈ ਉਹ ਇੱਕ ਮਹੀਨੇ ਡੇਢ ਦੇ ਵਿੱਚ ਬਿਲਕੁਲ ਬੰਦਾ ਨਾਰਮਲ ਹੋ ਜਾਂਦਾ। ਜਿਹੜਾ ਬਿਲਕੁਲ ਡੈੱਡ ਬੰਦਾ ਉਹ ਅਸੀਂ ਦੋ ਮਹੀਨੇ 'ਚ ਬਿਲਕੁਲ ਨਾਰਮਲ ਕਰ ਦਿੰਦੇ ਹਾਂ। ਉਹ ਜਿਹੜਾ ਬੰਦਾ ਥੋੜ੍ਹਾ ਠੀਕ ਹੈ ਉਹ ਤਾਂ ਇੱਕ ਮਹੀਨੇ 'ਚ ਹੀ ਬਿਲਕੁਲ ਸਹੀ ਹੋ ਜਾਂਦਾ।
ਅੱਜ ਕੱਲ੍ਹ ਲੋਕਾਂ 'ਚ ਵੇਖਣ 'ਚ ਆਉਂਦੇ ਆ, ਛੋਟਾ ਜਿਹਾ ਬੱਚਾ ਆ, ਦੋ ਤਿੰਨ ਸਾਲ ਦਾ ਆ, ਵੱਡੀਆਂ ਐਨਕਾਂ ਲੱਗ ਜਾਂਦੀਆਂ ਆ।
ਫਿਰ ਐਨਕ ਤਾਂ ਲੱਗ ਜਾਂਦੀ ਆ ਜੰਮਦਿਆਂ ਸਾਰੇ ਹੀ ਦੂਜੀ ਤੀਜੀ ਵਿੱਚ ਹੀ, ਅਤੇ ਉਹਦੇ ਵਾਸਤੇ ਅਸੀਂ ਮੈਡੀਸਨ ਤਿਆਰ ਕੀਤੀ ਆ। ਸਾਡੇ ਕੋਲ ਡਰੋਪਸ ਹੈ, ਇਹ ਮਤਲਬ ਡਰੋਪਸ ਪਾਉਣਾ ਹੁੰਦਾ ਔਰ ਇਹ ਆਪਣਾ ਸਵੇਰੇ ਸ਼ਾਮ ਦੁੱਧ ਨਾਲ ਲੈਣੀ ਹੁੰਦੀ ਹੈ ਆਪਣਾ ਮੈਡੀਸਨ, ਅਤੇ ਦੋ ਤਿੰਨ ਮਹੀਨੇ ਚਾਰ ਮਹੀਨੇ ਮਤਲਬ ਜਿੱਦਾਂ ਨੰਬਰ ਦੇ ਹਿਸਾਬ ਨਾਲ ਐਨਕ ਬਿਲਕੁਲ ਪ੍ਰੋਪਰ ਲਹਿ ਜਾਂਦੀ ਹੈ ਜੀ। ਸਾਡੇ ਕੋਲ ਤਾਂ ਤੁਸੀਂ ਆਪਣੀ ਹੀ ਜੜੀਆਂ ਬੂਟੀਆਂ ਤੋਂ ਅਸੀਂ ਕੈਪਸੂਲ ਤਿਆਰ ਕਰਦੇ ਹਾਂ। ਅਫੀਮ ਲੈ ਰਿਹਾ ਜਾਂ ਡੋਡੇ ਲੈ ਰਿਹਾ ਜਾਂ ਉਹ ਆਪਣਾ ਕੋਈ ਚਿੱਟਾ ਲੈ ਰਿਹਾ ਜਾਂ ਕੋਈ ਜੀਭ ਵਾਲੀ ਗੋਲੀ ਲੈ ਰਿਹਾ, ਪਹਿਲੇ ਹੀ ਦਿਨ ਤੋਂ ਛੱਡਣੀ ਆ ਔਰ ਪਹਿਲੀ ਹੀ ਖੁਰਾਕ ਤੋਂ ਸਾਡਾ ਅਸਰ ਸ਼ੁਰੂ ਉਹਨੇ ਕਰ ਦੇਣਾ।
ਕਿੱਦਾਂ ਦੇ ਲੋਕਾਂ ਦਾ ਤੁਹਾਡਾ ਹੁੰਗਾਰਾ ਮਿਲਦਾ ਜਦੋਂ ਆ ਕੇ ਕਹਿ ਦਿੰਦੇ ਜੀ ਅੱਜ ਅਸੀਂ ਸੁਰਖਰੂ ਹੋ ਗਏ ਹਾਂ, ਨਸ਼ੇ ਨੂੰ ਤੌਬਾ ਕਰਨੀ?
ਸਾਨੂੰ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਉਹਦਾ ਮਾਂ ਬਾਪ ਅੱਜ ਜੀਂਦਾ ਹੋਇਆ, ਨਹੀਂ ਤਾਂ ਨਸ਼ੇ ਵਾਲੇ ਦਾ ਮਾਂ ਪਿਓ ਜੀਂਦਾ ਨਹੀਂ ਹੁੰਦਾ, ਇੱਕ ਜੀਂਦੀ ਲਾਸ਼ ਹੁੰਦੀ ਹੈ। ਨਵੀਂ ਮਿਸਾਲ, ਕੱਲ੍ਹ ਹੀ ਉਹ ਬੰਦਾ ਬਾਹਰੋਂ ਆਇਆ ਸੀ ਮੁੰਡਾ, ਅਸੀਂ ਮਹੀਨੇ ਦਾ ਉਹਨੂੰ ਦਿੱਤਾ ਸੀ ਵੀ ਇੱਕ ਮਹੀਨੇ 'ਚ ਤੂੰ ਨਾਰਮਲ ਹੋ ਜਾਣਾ, ਔਰ ਬੰਦਾ ਪੰਦਰਾਂ ਦਿਨ ਦੇ ਵਿੱਚ ਨਸ਼ਾ ਛੱਡ ਕੇ ਸਾਡੇ ਕੋਲ ਕੱਲ੍ਹ ਡੱਬਾ ਲੈ ਕੇ ਆਇਆ ਮਠਿਆਈ ਦਾ।
ਤੇ ਜ਼ਿਆਦਾਤਰ ਬਹੁਤੇ ਸਾਰੇ ਪੇਸ਼ੈਂਟ ਇਹ ਵੀ ਕਰਦੇ ਨੇ ਕਿ ਬੱਚਾ ਨਹੀਂ ਹੋ ਰਿਹਾ ਸੰਤਾਨ, ਆਈ ਵੀ ਐਫ ਚਲੇ ਜਾਓ, ਉੱਥੇ ਲੱਖਾਂ ਰੁਪਈਆ ਲਾ ਲਾਓ, ਉਹ ਬੱਚਾ ਲੈਣ ਦੀ ਕੋਸ਼ਿਸ਼ ਕਰਦੇ।
ਸਾਡੇ ਕੋਲ ਕੋਈ ਲੈਬੋਰਟਰੀ ਵਾਲੇ ਨੇ ਕੋਈ ਸਾਡੇ ਕੋਲ ਪੇਸ਼ੈਂਟ ਭੇਜਿਆ ਔਰ ਪੇਸ਼ੈਂਟ 'ਤੇ ਆਪਣਾ ਕਾਫੀ ਸਾਲਾਂ ਤੋਂ ਬੱਚਾ ਨਹੀਂ ਸੀ ਹੋ ਰਿਹਾ, ਅਸੀਂ ਮੈਡੀਸਨ ਦਿੱਤੀ ਅਤੇ ਕੱਲ੍ਹ ਉਹਦੇ ਗੁੜੀਆ ਹੋਈ। ਗੁੜੀਆ ਹੋਈ, ਫਿਰ ਉਹ ਡੱਬਾ ਵੀ ਸਾਨੂੰ ਉਚੇਚਾ, ਤੁਸੀਂ ਫੇਰ ਕਹਿਣਾ ਵੀ ਡੱਬੇ ਦੀ ਗੱਲ ਕਰਤੀ ਦੁਬਾਰਾ, ਫਿਰ ਉਹ ਫਿਰ ਖੁਸ਼ੀ 'ਚ ਡੱਬਾ ਲੈ ਕੇ ਆਇਆ। ਸਾਡਾ ਤਾਂ ਇੱਕ ਜ਼ਰੀਆ, ਅਸੀਂ ਮੈਡੀਸਨ ਦਿੰਦੇ ਹਾਂ ਇਮਾਨਦਾਰੀ ਨਾਲ ਔਰ ਪਿਓਰ ਸ਼ੁੱਧ ਜੜੀਆਂ ਬੂਟੀਆਂ ਦੀ। ਅਸੀਂ ਤਾਂ ਆਪਣਾ ਇਹ ਚੀਜ਼ਾਂ ਦਾ ਨਾਮ ਵੀ ਰੱਖਿਆ, ਉਹ ਸਾਡੀ ਕੋਈ ਜੜੀ ਬੂਟੀ, ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਐਲੋਪੈਥੀ ਕੋਈ ਸਾਬਤ ਕਰ ਦਿਓ ਤਾਂ ਅਸੀਂ ਉਹ ਜ਼ਿੰਮੇਵਾਰ ਹਾਂ ਉਸ ਚੀਜ਼ ਦੇ ਨਾਲ। ਤੁਸੀਂ ਕਿਸੇ ਟਾਈਮ ਵੀ ਆ ਕੇ ਦਵਾਈ ਲਿਜਾ ਸਕਦੇ ਹੋ, ਜੇ ਕਿਸੇ ਨੇ ਕੋਰੀਅਰ ਕਰਾਉਣਾ ਕੋਰੀਅਰ ਕਰਵਾ ਸਕਦੇ ਹੋ। ਸਾਡੇ ਕੋਲ ਜਿੱਦਾਂ ਫੋਰਨ ਤੋਂ ਐਨ ਆਰ ਆਈ ਵੀਰ ਆਉਂਦੇ ਆ, ਉਹ ਨਹੀਂ ਆ ਸਕਦੇ, ਅਸੀਂ ਦਵਾਈ ਉਹਨਾਂ ਨੂੰ ਬਾਹਰ ਕੋਰੀਅਰ ਕਰਦੇ ਹਾਂ।
ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਇੱਕ ਇਹੋ ਜਿਹੇ ਵੈਦ ਜਿਨ੍ਹਾਂ ਦਾ ਪੀੜ੍ਹੀ ਦਰ ਪੀੜ੍ਹੀ, ਜਿਨ੍ਹਾਂ ਦੇ ਬਜ਼ੁਰਗ ਵੀ, ਪੁਰਖੇ ਵੀ ਜਿਹੜੇ ਆ ਅ, ਇਹ ਕੰਮ ਕਰਦੇ ਆਏ ਨੇ। ਦੇਸੀ ਦਵਾਈਆਂ ਦੇ ਨਾਲ, ਜੜੀ ਬੂਟੀਆਂ ਦੀ ਦਵਾਈਆਂ ਦੇ ਨਾਲ ਵੱਡੇ ਵੱਡੇ ਰੋਗ ਜਿਹੜੇ ਨੇ ਦੂਰ ਕੀਤੇ ਨੇ। ਸੋ ਸਾਡੇ ਨਾਲ ਨੇ ਸਿਆਲਕੋਟੀਏ ਵੈਦਾਂ ਦੇ ਆਯੁਰਵੈਦਿਕ ਅ, ਵੈਦ ਅਮਰੀਕ ਸਿੰਘ ਜੀ। ਅਮਰੀਕ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਤੇ ਨਿੱਘੀ ਜੀ ਆਇਆਂ, ਤੁਹਾਡਾ welcome.
ਹਾਂਜੀ, ਤੁਹਾਡਾ ਜੀ ਬਹੁਤ welcome Rattu ਸਾਹਿਬ, ਬਹੁਤ ਬਹੁਤ ਤੁਹਾਡੀ ਵੀ ਆਪਾਂ ਸ਼ੁਕਰੀਆ, ਤੁਸੀਂ ਸਾਡੇ ਇੱਥੇ ਆਪਣਾ ਦਸਤਖਤ ਦਿੱਤੇ ਆ ਕੇ। ਤੇ ਆਪਾਂ ਅੱਜ ਗੱਲ ਕਰੀਏ Liver ਦੀ। Liver ਸਾਡਾ ਇੱਕ ਬੋਡੀ ਦਾ ਮੇਨ ਪਾਰਟ ਹੈ, ਮੇਨ ਪਾਰਟ ਹੈ ਔਰ ਗਿਆ ਬਹੁਤ ਹੀ ਵਧੀਆ ਇੱਕ ਕੰਮ ਕਰਦਾ। ਜਿਵੇਂ ਕਿ ਇੱਕ ਸਟੋਰ ਕਿਸੇ ਫੈਕਟਰੀ ਵਿੱਚ ਜਾਂ ਕਿਸੇ ਵੀ ਸਟੋਰ ਦਾ ਕੰਮ ਕਰਦਾ ਨਾ, ਉਹਨੂੰ ਹਰ ਫੰਕ ਸਟੋਰ ਤੋਂ ਹੀ ਪ੍ਰਵਾਈਜ਼ ਹੋਣੀ ਸਰੀਰ, ਇੱਦਾਂ ਹੀ ਸਾਡਾ Liver ਹੈ। ਜਦੋਂ ਇਹ ਸਹੀ ਆ ਤੇ ਇਹਨੇ ਇਕੱਲੇ ਇਕੱਲੇ ਰਸ ਪੈਨ ਪੈਨਕ੍ਰੀਆਜ ਨੂੰ ਦੇਣੇ ਆ, ਕਿਡਨੀ ਨੂੰ ਦੇਣੇ ਆ, ਹਾਰਟ ਨੂੰ ਦੇਣੇ ਆ, ਲੰਗਸ ਨੂੰ ਦੇਣੇ ਰਸ ਆ ਨਾ, ਤਾਂ ਉਹਨਾਂ ਨੇ ਅੱਗੇ ਅੱਗੇ ਆਪਣਾ ਫੰਕਸ਼ਨ ਕਰਨਾ। ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ Liver ਵਿੱਚ, ਜਿੱਦਾਂ Liver ਫੈਟੀ ਹੈ, Liver ਆਪਣਾ ਫਾਈਬਰੋ ਹੋ ਜਾਂਦਾ, Liver ਸਾਇਸਸ ਹੋ ਜਾਂਦਾ ਹੈ ਨਾ, ਫਿਰ ਬਹੁਤ ਦਿੱਕਤ ਆਉਂਦੀ ਹੈ। ਜਿਵੇਂ Liver ਫੈਟੀ ਦੀ ਆਪਾਂ ਗੱਲ ਲੈ ਲਈਏ, ਅੱਜ ਕੱਲ੍ਹ ਨੋਰਮਲ ਹੈ, ਹਰ ਤੀਜੇ ਬੰਦੇ ਦਾ Liver ਫੈਟੀ ਹੈ। ਉਹ ਕੀ ਹੈ? ਉਹ ਖਾਣ ਪਾਣ, ਸਾਡਾ ਜਿਹੜਾ ਖਾਣ ਪਾਣ ਆ। ਅਸੀਂ ਕੁ ਇੱਕ ਤਾਂ ਅਸੀਂ ਕੁਦਰਤ ਸਾਨੂੰ ਮਿਲ ਨਹੀਂ ਰਿਹਾ ਸਾਨੂੰ ਸਹੀ ਖਾਣ ਪਾਣ, ਇੱਕ ਅਸੀਂ ਜਾਣ ਬੁੱਝ ਕੇ ਜੰਕ ਫੂਡ ਵਗੈਰਾ ਹੈ ਨਾ, ਪੀਜ਼ੇ ਬਰਗਰਾਂ ਦੁਆਲੇ ਹੋਏ ਆ, ਜਿਨ੍ਹਾਂ ਵਿੱਚ ਤੇ ਇੱਦਾਂ ਦੇ ਕੈਮੀਕਲ ਆ ਰਹੇ ਆ ਜਿਹੜੇ ਕਿ ਸਾਡੀ ਬੋਡੀ ਨੂੰ ਖਰਾਬ ਕਰਦੇ ਆ। ਉਹਦੇ ਖਾਣ ਨਾਲ ਸਾਡਾ Liver ਫੈਟੀ ਹੁੰਦਾ। ਸਾਡੇ ਕੋਲ ਉਹਦੇ ਵਾਸਤੇ ਇੱਕ ਜੜੀਆਂ ਬੂਟੀਆਂ ਤੋਂ ਬਹੁਤ ਹੀ ਵਧੀਆ ਨੁਸਖੇ ਤਿਆਰ ਕੀਤੇ ਗਏ ਆ, ਜਿਹੜੇ ਕਿ Fatty liver ਸਿਰਫ ਇੱਕ ਮਹੀਨੇ 'ਚ ਬਿਲਕੁਲ ਬੰਦਾ ਨੋਰਮਲ ਹੋ ਜਾਂਦਾ। ਜੇ ਫਾਈਬਰੋ ਆ Liver, ਫਾਈਬਰੋ ਮੀਨ ਸਖਤ Liver ਹੋ ਜਾਂਦਾ, ਉਹਦੇ ਵਾਸਤੇ ਦੋ ਮਹੀਨੇ ਦਾ ਪ੍ਰੋਸੈਸ ਆ। ਅਗਰ Liver ਸਰੈਸਿਸ ਹੈ, ਜਦੋਂ ਪਾਣੀ ਭਰਨ ਲੱਗ ਪੈਂਦਾ, Liver ਦੀ ਚੌਥੀ ਸਟੇਜ ਹੋ ਜਾਂਦੀ ਆ, ਉਹਦੇ ਵਿੱਚ ਵੀ ਸਾਡੇ ਕੋਲ ਪ੍ਰੋਪਰ ਇਲਾਜ ਹੈਗਾ। ਉਹ ਪੰਜ ਚਾਰ ਮਹੀਨੇ ਦਾ ਇਲਾਜ ਹੈ ਔਰ ਸਸਤਾ ਇਲਾਜ ਹੈ। ਸਾਡੇ ਕੋਲ ਪੇਸ਼ੈਂਟ ਨੂੰ ਲੋਕੀ ਲੈ ਕੇ ਆਉਂਦੇ ਚੱਕ ਕੇ, ਜਦੋਂ ਕਿ ਪੰਦਰਾਂ ਵੀਹ ਦਿਨ ਬਾਅਦ ਉਹ ਆਮ ਹੀ ਤੁਰ ਕੇ ਆਉਂਦਾ। ਸਾਡੇ ਕੋਲ ਬੜੇ ਪੇ ਇੱਦਾਂ ਦੇ ਪੇਸ਼ੈਂਟ ਆ। ਅਤੇ ਬਾਕੀ ਆਪਣਾ ਇਹ ਆ, ਸਾਨੂੰ ਜਿੰਨੀ ਦੇਰ ਅਸੀਂ ਕੁਦਰਤ ਨਾਲ ਜੁੜੇ ਰਵਾਂਗੇ, ਕੁਦਰਤ ਨਾਲ ਜੁੜਨਾ ਇਹ ਆ ਵੀ ਅਸੀਂ ਜੜੀਆਂ ਬੂਟੀਆਂ, ਨੈਚੁਰਲ ਚੀਜ਼ਾਂ ਖਾਣੀਆਂ, ਸਾਫ਼ ਸੁਥਰੀਆਂ ਚੀਜ਼ਾਂ ਖਾਣੀਆਂ। ਆਪਣੀ ਤੁਸੀਂ ਬਗੀਚੀ ਬਣਾਓ, ਆਪਣੇ ਘਰਾਂ ਵਿੱਚ ਸਬਜ਼ੀ ਲਾਓ, ਫਲ ਫਰੂਟ ਲਾਓ, ਅਤੇ ਜੇ ਇਹਨਾਂ ਅਲਾਮਤਾਂ ਤੋਂ ਬਚਣਾ ਹੈ ਨਾ, ਨਹੀਂ ਤਾਂ ਫਿਰ ਬਹੁਤ ਔਖਾ ਹੈ ਨਾ, ਆਪਾਂ ਦਵਾਈਆਂ ਜੋਗੇ ਹੀ ਰਹਿ ਜਾਂਗੇ।
ਵੈਸੇ ਸਾਹਿਬ, ਜਿਵੇਂ ਤੁਸੀਂ ਹੁਣੇ ਗੱਲ ਕੀਤੀ Fatty liver ਦੀ, ਇਹ Fatty liver ਦੇ ਕੀ ਕਾਰਨ, ਕਿਵੇਂ Fatty liver ਹੁੰਦਾ, ਇਹ ਤੋਂ ਅੱਗੇ ਹੋਰ ਕਿਵੇਂ ਕਿਵੇਂ, ਜੇ ਇਹ ਵੀ ਸੁਣਨ ਵਿੱਚ ਹੈ ਕਿ ਜੇ Fatty liver ਹੋਏ ਤਾਂ ਕਬਜ਼ ਹੋ ਜਾਂਦੀ ਆ, ਹੋਰ ਬਹੁਤ ਸਾਰੀਆਂ ਬਿਮਾਰੀਆਂ ਆ ਜਾਂਦੀਆਂ ਆ, ਸ਼ੂਗਰ ਵੱਧ ਜਾਂਦੀ ਆ ਬੰਦੇ ਨੂੰ।
ਬਿਲਕੁਲ ਬਿਲਕੁਲ।
ਇੱਕ ਨਹੀਂ, ਉਸ ਫੈਟੀ ਤੋਂ ਕਿੰਨੀਆਂ ਬਿਮਾਰੀਆਂ ਆ ਜਾਂਦੀਆਂ। ਪ- ਪਹਿਲੀ ਰੀਜ਼ਨ ਕੀ ਹੈ, ਕਿਵੇਂ ਫੈਟੀ ਬੰਦੇ ਨੂੰ ਪੈਂਦੀ ਆ ਤੇ ਅੱਗੇ ਕੀ ਕੀ ਇਹਦੇ ਇਫੈਕਟ ਜਿਹੜੇ ਆ, ਲਾਸ ਜਿਹੜੇ ਹੁੰਦੇ ਨੇ?
Fatty liver ਆਪਣਾ ਜਦੋਂ ਸਾਡੇ ਤੋਂ ਪਹਿਲਾਂ ਵੀ ਗੱਲ ਕੀਤੀ ਵੀ ਆਪਾਂ ਜਦੋਂ ਜਿਹੜਾ ਖਾਣਾ ਪੀਣਾ ਆਪਣਾ ਗੰਧਲਾ ਹੋ ਚੁੱਕਾ, ਅਸੀਂ ਹੋਰ ਉਹਨੂੰ ਗੰਧਲਾ ਕਰ ਰਹੇ ਹਾਂ, ਫਾਸਟ ਫੂਡ ਵਗੈਰਾ ਖਾ ਰਹੇ ਹਾਂ ਅਸੀਂ, ਤਲੀਆਂ ਚੀਜ਼ਾਂ, ਫਾਸਟ ਫੂਡ ਤੋਂ ਦੇ ਨਾਲ ਹੀ ਇਹ Fatty liver ਆਪਣਾ ਹੁੰਦਾ ਆ, ਜਾਂ ਅਲਕੋਹਲ ਨਾਲ ਇਹ Fatty liver ਹੁੰਦਾ ਆ, ਹੈ ਨਾ, ਜਾਂ ਅਨਲਿਮਟਿਡ ਚੀਜ਼ ਜਦੋਂ ਆਪਾਂ ਕੋਈ ਵੀ ਖਾਂਦੇ ਹਾਂ ਤਾਂ ਇਹ Fatty liver ਹੋ ਜਾਂਦਾ। Fatty liver ਹੋਣ ਦੇ ਨਾਲ ਫਿਰ ਕੋਲੈਸਟਰੋਲ ਵੀ ਵੱਧਦਾ, ਬੈਕ ਦਰਦ ਵੀ ਹੁੰਦੀ ਹੈ, ਬੰਦੇ ਨੂੰ ਕੌਂਸਟੀਪੇਸ਼ਨ ਆਪਣਾ ਕਬਜ਼ ਹੋ ਜਾਂਦੀ ਹੈ, ਦਿਲ ਕੱਚਾ ਕੱਚਾ ਹੁੰਦਾ ਰਹਿੰਦਾ ਹੈ ਨਾ, ਅਤੇ ਨੀਂਦ ਵੀ ਡਿਸਟਰਬ ਹੋ ਜਾਂਦੀ ਆ। ਇਹਦੇ ਵਿੱਚ ਬਹੁਤ ਅਲਾਮਤਾਂ ਜੀ ਇਹਦੀਆਂ, ਅਤੇ ਸਾਨੂੰ ਇਹਦੇ ਵਿੱਚ ਆਪਣਾ ਬਹੁਤ ਪਰਹੇਜ਼ ਕਰਨਾ ਚਾਹੀਦਾ।
ਤੇ ਵੈਸੇ ਇਹਦੇ ਨਾਲ ਕੋਈ ਏਜ ਫੈਕਟਰ ਵੀ ਆ ਵੀ ਇਸ ਏਜ ਤੋਂ ਲੈ ਕੇ ਸ਼ੁਰੂ ਹੋ ਜਾਂਦੀ ਆ, ਜਾਂ ਇਹਦੀ ਕੋਈ ਇੱਦਾਂ ਵੀ ਬੱਚੇ ਤੋਂ ਸ਼ੁਰੂ ਹੁੰਦੀ, ਜਾਂ ਇੱਕ ਏਜ ਫੈਕਟਰ ਵੀ ਹੁੰਦਾ ਵੀ ਇਸ ਏਜ 'ਤੇ ਜਾ ਕੇ?
ਇਸ ਇਹਦਾ ਕੋਈ ਏਜ ਫੈਕਟ ਹੈਗਾ, ਪਰ ਅੱਜ ਕੱਲ੍ਹ ਦੇ ਸਮੇਂ 'ਚ ਕੋਈ ਏਜ ਫੈਕਟ ਨਹੀਂ ਹੈਗਾ। ਬੱਚਿਆਂ 'ਤੇ ਵੀ Liver ਫੈਟੀ ਹੋ ਰਹੇ ਆ। ਸਾਡੇ ਕੋਲ ਕੱਲ੍ਹ ਹੀ ਲੁਧਿਆਣਾ ਤੋਂ ਆਇਆ ਸੀ, ਤਾਂ ਡਾਕਟਰਾਂ ਨੇ ਤਾਂ ਬਹੁਤ ਵੱਡਾ ਉਹਨਾਂ ਨੂੰ ਦੱਸਿਆ ਸੀ ਵੀ ਇਹ ਇਲਾਜ ਨਹੀਂ ਹੋ ਸਕਦਾ, ਪਰ ਅਸੀਂ ਉਹਨਾਂ ਨੂੰ ਕਹਿ ਤਾ ਨਹੀਂ ਜੀ, ਸੌ ਪਰਸੈਂਟ ਇਲਾਜ ਹੋਊਗਾ। ਬੱਚਾ ਗਿਆਰਾਂ ਸਾਲ ਦਾ ਬੱਚਾ ਸੀ ਲੁਧਿਆਣੇ ਤੋਂ, Fatty liver ਸੀ ਉਹਦਾ, ਵੀ ਡਬਲਯੂ ਸੀ, ਜਿੱਦਾਂ ਆਪਾਂ ਵਾਈਟ ਸੈੱਲ ਕਾਫੀ ਵਧੇ ਹੋਏ ਆਪਣਾ ਸੀਗੇ ਉਹਦੇ, ਓ ਟੀ ਪੀ ਟੀ ਕਾਫੀ ਵਧੇ ਸੀ ਗਿਆਰਾਂ ਸਾਲ ਵਿੱਚ ਹੀ, ਪਰ ਬਿਲਕੁਲ ਨੋਰਮਲ ਹੋ ਜਾਂਦਾ ਜੀ। ਇਹਦਾ ਕੋਈ ਏਜ ਫੈਕਟ ਨਹੀਂ ਹੈਗਾ, ਇਹ ਬੁਢਾਪੇ ਵਿੱਚ ਵੀ ਹੋ ਜਾਂਦਾ, ਜਾਂ ਆਪਣਾ ਜਵਾਨੀ 'ਚ ਵੀ ਅਤੇ ਬਚਪਨ 'ਚ ਵੀ ਹੋ ਜਾਂਦਾ।
ਤੇ ਜੇ ਤੁਹਾਡੇ ਕੋਲ ਪੇਸ਼ੈਂਟ ਆਉਂਦਾ, ਕਿਹੜੀ ਇਹੋ ਜਿਹੀ ਦਵਾਈ ਹੈ ਜਿਹੜੀ ਇਹਦੇ ਇੱਥੋਂ ਬੰਦਾ, ਜਿਵੇਂ ਤੁਸੀਂ ਦੱਸਿਆ ਕਿ ਪੇਸ਼ੈਂਟ ਆਉਂਦਾ ਆ, ਮੰਜੇ 'ਤੇ ਜਾਂਦਾ, ਤੁਰ ਕੇ ਦੌੜਾ ਜਾਂਦਾ, ਕੀ ਕਿਹੜੀ ਮੈਡੀਸਨ ਹੈ ਜਿਹੜੀ Fatty liver ਦੇ ਉੱਤੇ ਅਸਰ ਕਰਦੀ ਹੈ ਅਤੇ ਬਹੁਤ ਜਲਦ ਪੇਸ਼ੈਂਟ ਨੂੰ ਠੀਕ ਕਰਦੀ ਆ?
ਰਤੂ ਜੀ, ਇਹ ਤੁਸੀਂ ਵਧੀਆ ਸਵਾਲ ਕੀਤਾ। ਅਸੀਂ ਔਰ ਇਹ ਸਾਡੀ ਹੈ Liver ਦਾਰੂ, ਇਹ ਖੁਦ ਅਸੀਂ ਆਪਣੀ ਤਿਆਰ ਕੀਤਾ ਹੋਇਆ ਆਪਣਾ, ਹੈ ਨਾ, ਜੜੀਆਂ ਬੂਟੀਆਂ ਤੋਂ ਅਰਕ ਤਿਆਰ ਕੀਤਾ ਆ। ਇਹਦੇ ਨਾਲ ਅਸੀਂ ਆਪਣਾ ਇੱਕ ਜੜੀਆਂ ਬੂਟੀਆਂ ਦਾ ਪਾਊਡਰ ਤਿਆਰ ਕੀਤਾ ਹੋਇਆ ਆ ਨਾ। ਇਹ ਤੁਸੀਂ ਪਹਿਲੇ ਹੀ ਖੁਰਾਕ ਤੋਂ ਇਹਨੇ ਸਟਾਰਟ ਕਰ ਦੇਣਾ ਆਪਣਾ ਕੰਮ, ਔਰ ਤੁਸੀਂ ਜਿਹੜਾ Fatty liver ਹੈ ਉਹ ਇੱਕ ਮਹੀਨੇ ਡੇਢ ਦੇ ਵਿੱਚ ਬਿਲਕੁਲ ਬੰਦਾ ਨੋਰਮਲ ਹੋ ਜਾਂਦਾ। ਉਹਨੂੰ ਪਰਹੇਜ਼ ਰੱਖਣਾ ਪੈਂਦਾ। ਇਹ ਆਯੁਰਵੈਦਿਕ ਵਿੱਚ ਪਹਿਲਾਂ ਪਰਹੇਜ਼ ਫਿਰ ਇਲਾਜ, ਹੈ ਨਾ, ਅਤੇ ਇਹਨਾਂ ਅਲਾਮਤਾਂ ਤੋਂ ਅਸੀਂ ਬਚੇ ਰਹੀਏ ਤਾਂ ਬਹੁਤ ਵਧੀਆ, ਹੈ ਨਾ। ਅਤੇ ਜਿੱਦਾਂ ਅੱਜ ਕੱਲ੍ਹ ਤੁਸੀਂ ਲੈ ਲਓ, ਨਸ਼ਿਆਂ ਨਾਲ ਬਹੁਤ Liver ਖਰਾਬ ਹੋ ਰਿਹਾ।
ਬਿਲਕੁਲ।
ਅੱਜ ਕੱਲ੍ਹ ਸਾਡੇ ਨਸ਼ਾ ਇੰਨਾ ਕੁ ਚੱਲ ਰਿਹਾ, ਇੰਨਾ ਕੁ ਆਪਣਾ ਲੋਕ ਡਰੱਗਸ ਖਾ ਰਹੇ ਆ ਅਤੇ ਬਹੁਤ ਤਰ੍ਹਾਂ ਦਾ ਕੈਮੀਕਲ ਨਸ਼ਾ ਖਾ ਰਹੇ ਆ, ਉਹਨਾਂ ਵਿੱਚ ਉਹਨਾਂ ਦਾ ਪਹਿਲਾਂ Liver 'ਤੇ ਇਫੈਕਟ ਹੁੰਦਾ। ਕੋਈ ਵੀ ਆਪਾਂ ਕੋਈ ਵੀ ਚੀਜ਼ ਖਾਂਦੇ ਹਾਂ, ਕੋਈ ਮੈਡੀਸਨ ਲੈਂਦੇ ਹਾਂ, ਕੋਈ ਰੋਟੀ ਖਾਂਦੇ ਹਾਂ, ਕੁਛ ਆਪਣਾ ਡਰੱਗ ਲੈਂਦੇ, ਉਹ ਸਾਡਾ Liver 'ਤੇ ਅਸਰ ਕਰਦਾ। ਨਸ਼ਿਆਂ ਤਾਂ ਇੱਦਾਂ ਹੀ, ਜਿਹੜੇ ਬੱਚੇ ਨਸ਼ਾ ਕਰਦੇ ਆ ਤਾਂ ਉਹਨਾਂ ਦਾ Liver ਬਹੁਤ ਜਲਦੀ ਖਰਾਬ ਹੁੰਦਾ।
ਬੜਾ ਪਹਿਲਾਂ ਫੈਟੀ ਹੁੰਦਾ, ਫਿਰ ਮਤਲਬ ਫਾਈਬਰੋ, ਮਤਲਬ ਬਹੁਤ ਨੁਕਸਾਨ ਹੋ ਰਿਹਾ ਹੈ ਨਾ ਇਹਨਾਂ ਸਾਡਾ ਜਿਹੜਾ ਨਸ਼ਾ ਆ। ਅਤੇ ਉਹਦੇ ਵਾਸਤੇ ਵੀ ਅਸੀਂ ਆਪਣਾ ਬਹੁਤ ਹੀ ਜੜੀਆਂ ਬੂਟੀਆਂ ਤੋਂ ਕਾਰਗਰ ਦਵਾਈਆਂ ਤਿਆਰ ਕੀਤੀਆਂ। ਅਸੀਂ ਪਹਿਲੇ ਦਿਨ ਤੋਂ ਕੈਪਸੂਲ ਦੇਵਾਂਗੇ, ਪਾਊਡਰ ਦੇਵਾਂਗੇ। ਇਹ ਅਸੀਂ Liver ਨਾਲ ਡੈਟੋਕਸ ਕਰਦੇ ਹਾਂ। ਸਾਡਾ ਇਹ ਹੈ, ਆਮ ਵੈਦ ਜਾਂ ਕੈਮੀਕਲ ਤੋਂ ਦਵਾਈਆਂ ਲੈ ਕੇ ਉਹ ਲੈਂਦੇ ਜੀ, ਅਸੀਂ ਠੀਕ ਹੋ ਜਾਂਗੇ, ਨਸ਼ਾ ਛੱਡ ਜਾਂਗੇ, ਪਰ ਨਹੀਂ, ਜਿੰਨੀ ਦੇਰ ਤੁਹਾਡਾ Liver ਡੀਟੌਕਸ ਨਹੀਂ ਹੁੰਦਾ ਜਾਂ ਮਾਇੰਡ ਫਰੈਸ਼ ਨਹੀਂ ਹੁੰਦਾ, ਉਨੀ ਦੇਰ ਤੁਸੀਂ ਨਸ਼ਾ ਨਹੀਂ ਛੱਡ ਸਕਦੇ।
ਜੀ ਜੀ।
ਉਹ ਫਿਰ ਤੁਸੀਂ ਹੁਣ ਕਈਆਂ ਸੈਂਟਰਾਂ 'ਚ ਲੋਕੀ ਜਾਂਦੇ ਆ, ਲੱਖਾਂ ਕਰੋੜਾਂ ਰੁਪਈਆ ਆਪਣਾ ਖਰਾਬ ਕਰਦੇ ਸੈਂਟਰਾਂ 'ਚ ਜਾ ਕੇ ਨਾ, ਫਿਰ ਉਹ ਲੱਗ ਪੈਂਦੇ ਆ ਕੇ ਬੱਚੇ, ਪਰ ਉਹ Liver ਵਿੱਚੋਂ ਉਹਨਾਂ ਦੇ ਗੰਧਲੀ ਨਹੀਂ ਜਾਂਦੀ। Liver ਸਾਫ਼ ਹੋਣਾ ਚਾਹੀਦਾ, ਡੀਟੌਕਸ ਹੋਣਾ ਚਾਹੀਦਾ, ਫਿਰ ਨਸ਼ਾ ਵੀ ਬਿਲਕੁਲ ਇੱਕ ਮਹੀਨੇ 'ਚ, ਜਿਹੜਾ ਵੱਧ ਤੋਂ ਵੱਧ ਨਸ਼ਾ ਖਾਣ ਵਾਲਾ ਬੰਦਾ, ਉਹ ਅਸੀਂ ਡੇਢ ਮਹੀਨੇ 'ਚ ਨਹੀਂ ਤਾਂ ਇੱਕ ਮਹੀਨੇ 'ਚ ਬੱਚਾ ਨੋਰਮਲ ਹੋ ਜਾਂਦਾ। ਜਿਹੜੀ ਜੀਭ ਵਾਲੀਆਂ ਗੋਲੀਆਂ, ਇਹ ਤਾਂ ਅਸੀਂ ਪੰਦਰਾਂ ਵੀਹ ਦਿਨ ਵਿੱਚ ਛੁਡਵਾ ਦਿੰਦੇ ਹਾਂ।
ਵੈਸੇ ਜਿਵੇਂ ਕਹਿੰਦੇ ਹੁੰਦੇ ਸਿਆਣੇ ਨੇ ਪਹਿਲਾਂ ਵੀ, ਆਪਣੇ ਪੰਜਾਬ ਦੀ ਕਹਾਵਤ ਹੈ, ਪੰਜ ਆਬਾਂ ਦੀ ਧਰਤੀ ਸੀ, ਪੰਜ ਦਰਿਆ ਵਗਦੇ ਸੀਗੇ, ਸਾਫ ਸੁਥਰਾ ਪਾਣੀ ਸੀਗਾ।
ਬਿਲਕੁਲ।
ਅੱਜ ਉਹ ਦਰਿਆ ਵੀ ਗੰਦਲੇ ਹੋ ਗਏ ਅਤੇ ਨਾਲ ਛੇਵਾਂ ਦਰਿਆ ਇੱਕ ਹੋਰ ਜਿਹੜਾ ਨਸ਼ਿਆਂ ਦਾ ਵਗ ਗਿਆ। ਅੱਜ ਪੰਜਾਬ ਦਾ ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਨਸ਼ੇ ਨੇ ਆਮਦ ਨਾ ਕੀਤੀ ਹੋਵੇ, ਹਰ ਚਾਹੇ ਛੋਟਾ ਹੈ ਚਾਹੇ ਵੱਡਾ ਆ। ਕਿਹੜੀ ਇਹੋ ਜਿਹੀ ਦਵਾਈ ਹੈ ਜਿਹਦੇ ਨਾਲ ਤੁਸੀਂ ਕੋਸ਼ਿਸ਼ ਕਰਦੇ ਹੋ ਤੁਹਾਡਾ ਇੱਕ ਪੇਸ਼ੈਂਟ ਜਿਹੜਾ ਨਸ਼ੇ ਦੇ ਵਿੱਚ ਆਉਂਦਾ ਆ, ਉਹ ਲੱਤ ਹੁੰਦਾ ਨਸ਼ੇ, ਲੇਕਿਨ ਤੁਹਾਡੀ ਇਹ ਦਵਾਈ ਦੇ ਨਾਲ ਜਿਹੜਾ ਖਾਣ ਦੇ ਨਾਲ ਪੇਸ਼ੈਂਟ ਜਿਹੜਾ ਉਹ ਨਸ਼ੇ ਨੂੰ ਤੌਬਾ ਕਰਦਾ ਆ?
ਸਾਡੇ ਕੋਲ ਤਾਂ ਤੁਸੀਂ ਆਪਣੀ ਹੀ ਜੜੀਆਂ ਬੂਟੀਆਂ ਤੋਂ ਅਸੀਂ ਕੈਪਸੂਲ ਤਿਆਰ ਕਰਦੇ ਹਾਂ ਔਰ ਪਾਊਡਰ ਬਣਾਉਂਦੇ ਹਾਂ, ਜਿਹੜਾ ਕਿ ਆਪਣਾ ਮਤਲਬ ਪਹਿਲੇ ਹੀ ਡੋਜ਼ ਤੋਂ ਉਹਨੇ ਆਪਣਾ ਪੂਰਾ ਨਸ਼ ਕਰਨਾ ਸ਼ੁਰੂ ਕਰ ਦੇਣਾ ਆਪਣਾ ਅਸਰ। ਅਤੇ ਜਿੱਦਾਂ ਕੋਈ ਬੰਦਾ ਫੀਮ ਲੈ ਰਿਹਾ ਜਾਂ ਡੋਡੇ ਲੈ ਰਿਹਾ ਜਾਂ ਉਹ ਆਪਣਾ ਕੋਈ ਚਿੱਟਾ ਲੈ ਰਿਹਾ ਜਾਂ ਕੋਈ ਜੀਭ ਵਾਲੀ ਗੋਲੀ ਲੈ ਰਿਹਾ, ਪਹਿਲੇ ਹੀ ਦਿਨ ਤੋਂ ਛੱਡਣੀ ਆ ਔਰ ਪਹਿਲੀ ਹੀ ਖੁਰਾਕ ਤੋਂ ਸਾਡਾ ਅਸਰ ਸ਼ੁਰੂ ਉਹਨੇ ਕਰ ਦੇਣਾ। ਨਾ ਕੋਈ ਟੋਟ ਲੱਗੇਗੀ, ਨਾ ਕੋਈ ਨੱਕ 'ਚੋਂ ਪਾਣੀ ਵਗੇਗਾ, ਨਾ ਕੋਈ ਲੂਜ ਮੋਸ਼ਨ ਲੱਗਣਗੇ, ਨਾ ਹੀ ਉਹਨੂੰ ਘਬਰਾਹਟ ਹੋਊਗੀ ਕਿਸੇ ਤਰ੍ਹਾਂ ਦੀ, ਦਰਦ ਨਹੀਂ ਹੋਊਗੀ। ਹਰ ਪ੍ਰੋਪਰ ਮੈਡੀਸਨ ਅਸੀਂ ਤਿਆਰ ਕੀਤੀ ਹੋਈ ਹੈ ਉਹਦੇ ਵਾਸਤੇ। ਅਤੇ ਸਾਡੇ ਕੋਲ ਮਤਲਬ ਨਵੀਂ ਮਿਸਾਲ, ਕੱਲ੍ਹ ਹੀ ਉਹ ਬੰਦਾ ਬਾਹਰੋਂ ਆਇਆ ਸੀ ਮੁੰਡਾ, ਅਸੀਂ ਮਹੀਨੇ ਦਾ ਉਹਨੂੰ ਦਿੱਤਾ ਸੀ ਵੀ ਇੱਕ ਮਹੀਨੇ 'ਚ ਤੂੰ ਨੋਰਮਲ ਹੋ ਜਾਣਾ, ਔਰ ਬੰਦਾ ਪੰਦਰਾਂ ਦਿਨ ਦੇ ਵਿੱਚ ਨਸ਼ਾ ਛੱਡ ਕੇ ਸਾਡੇ ਕੋਲ ਕੱਲ੍ਹ ਡੱਬਾ ਲੈ ਕੇ ਆਇਆ ਮਠਿਆਈ ਦਾ। ਕਹਿੰਦਾ ਜੀ ਮੇਰੇ ਸਿਰੋਂ ਇਹ ਅਲਾਮਤ ਰਹਿ ਗਈ ਆ, ਤੁਹਾਡਾ thank you. ਅਤੇ ਇਹ ਨਾ ਇਹਨਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਬਹੁਤ ਜ਼ਿਆਦਾ।
ਹਾਂ ਬਿਲਕੁਲ, ਜਿੱਥੇ ਤੁਸੀਂ ਇਹ ਅਲਾਮਤ ਨੂੰ ਹਟਾਉਂਦੇ ਹੋ, ਉੱਥੇ ਇੱਕ ਕਿਸਮ ਦੀ ਸਮਾਜ ਸੇਵਾ ਵੀ ਹੈ, ਲੋਕਾਂ ਦੇ ਘਰ ਦੇ ਵਿੱਚ ਖੁਸ਼ੀਆਂ ਵਾਪਸ ਆਉਂਦੀਆਂ, ਕਿਉਂਕਿ ਨਸ਼ਿਆਂ ਨੇ ਘਰ ਜਿਹੜੇ ਉਜਾੜ ਦਿੱਤੇ ਆ।
ਬਿਲਕੁਲ ਬਿਲਕੁਲ।
ਜਦੋਂ ਕੋਈ ਨਸ਼ਾ ਛੱਡਦਾ, ਉਹ ਆ ਕੇ ਤੁਹਾਡਾ ਧੰਨਵਾਦ ਕਰਦਾ ਹੈ ਅਤੇ ਉਹਦੇ ਚਿਹਰੇ ਦੀ ਰੌਣਕ ਵੀ ਦੱਸਦੀ ਹੈ। ਅਤੇ ਕਿੱਦਾਂ ਦੇ ਲੋਕਾਂ ਦਾ ਤੁਹਾਡਾ ਹੁੰਗਾਰਾ ਮਿਲਦਾ ਜਦੋਂ ਆ ਕੇ ਕਹਿ ਦਿੰਦੇ ਜੀ ਅੱਜ ਅਸੀਂ ਸੁਰਖਰੂ ਹੋ ਗਏ ਹਾਂ, ਨਸ਼ੇ ਨੂੰ ਤੌਬਾ ਕਰਨੀ ਦਿੱਤੀ ਆ?
ਉਹ ਤੁਸੀਂ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਸਾਨੂੰ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਉਹਦਾ ਮਾਂ ਬਾਪ ਅੱਜ ਜੀਂਦਾ ਹੋਇਆ, ਨਹੀਂ ਤਾਂ ਨਸ਼ੇ ਵਾਲੇ ਦਾ ਮਾਂ ਪਿਓ ਜੀਂਦਾ ਨਹੀਂ ਹੁੰਦਾ, ਇੱਕ ਜੀਂਦੀ ਲਾਸ਼ ਹੁੰਦੀ ਆ, ਪਰਿਵਾਰ ਮਰਿਆ ਹੁੰਦਾ।
ਬਿਲਕੁਲ, ਪਰ ਪਰਿਵਾਰ ਮਰਿਆ ਹੁੰਦਾ।
ਸਾਡੇ ਕੋਲ ਲੋਕੀ ਧਾਹਾਂ ਮਾਰ ਮਾਰ ਰੋਂਦੇ ਇੱਥੇ ਆ ਕੇ ਮਾਂ ਪਿਓ ਨਾ, ਕੀ ਕਰਨਗੇ ਉਹ?
ਹੂੰ।
ਇੱਕ ਬੱਚੇ ਹੀ ਮਾਂ ਪਿਓ ਦੇ ਖੰਭ ਹੁੰਦੇ ਆ, ਪਰ ਹੁੰਦੇ ਆ। ਇਹਨਾਂ ਨਾਲ ਹੀ ਆਪਾਂ ਤਰੱਕੀ ਕਰਨੀ ਆ। ਬੱਚਿਆਂ ਦੀ ਨਵੀਂ ਸੋਚ ਨੇ ਆਪਾਂ ਨੂੰ, ਕੋਈ ਬਾਹਰ ਜਾਂਦਾ, ਵਿਦੇਸ਼ ਜਾਂਦਾ, ਕੋਈ ਇੱਥੇ ਬਿਜ਼ਨਸ ਕਰਦਾ, ਜਦੋਂ ਉਹ ਨਸ਼ੇ 'ਚ ਗ੍ਰਸਤ ਹੋ ਜਾਂਦਾ, ਫਿਰ ਉਹ ਆਪਣੇ ਆਪ ਜੋਗਾ ਵੀ ਨਹੀਂ ਰਹਿੰਦਾ, ਕਿਸੇ ਜੋਗਾ ਤਾਂ ਉਹਨੇ ਕੀ ਹੋਣਾ ਨਾ। ਅਤੇ ਉਹ ਬੜੀ ਸਾਨੂੰ ਚਾਅ ਹੁੰਦਾ, ਬੜੀ ਖੁਸ਼ੀ ਹੁੰਦੀ ਹੈ ਨਾ। ਅਤੇ ਇਹਨਾਂ ਨਸ਼ਿਆਂ ਤੋਂ ਹੀ ਇੱਕ ਬਹੁਤ, ਜਿੱਦਾਂ ਹੁਣ ਨਵੇਂ ਯੂਥ ਖਾ ਰਿਹਾ, ਨਸ਼ਾ ਖਾ ਰਿਹਾ, ਇਹ ਨਸ਼ੇ ਤੋਂ ਫਿਰ ਆਪਾਂ ਨੂੰ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ, ਜਿਹਨੂੰ ਆਪਾਂ ਮਰਦਾਨਗੀ ਤਾਕਤ ਵੀ ਕਹਿੰਦੇ ਹਾਂ, ਸੈਕਸ ਵੀ ਕਹਿ ਸਕਦੇ ਹਾਂ ਆਪਣਾ ਨਾ।
ਜੀ,
ਅਤੇ ਉਹਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ, ਉਹ ਫਿਰ ਬੱਚਾ ਵੀ ਨਹੀਂ ਕਨਸੀਵ ਕਰ ਸਕਦੇ।
ਰਾਈਟ।
ਜਦੋਂ ਆਪਾਂ ਨਸ਼ੇ 'ਚ ਹੁੰਦੇ ਹਾਂ ਤਾਂ ਆਪਾਂ ਕੁਛ ਨਹੀਂ ਹੋ ਸਕਦਾ। ਪਹਿਲੀ ਗੱਲ ਤਾਂ ਆਪਣਾ ਜਦੋਂ ਨਸ਼ੇ ਕਰਦੇ ਆ ਤਾਂ ਉਹ ਘਰ ਵਾਲੀ ਵਿਚਾਰੀ ਪਰੇਸ਼ਾਨ ਹੋ ਕੇ ਚੱਲ ਜਾਂਦੀ ਹੈ, ਜੇ ਨਹੀਂ ਜਾਂਦੀ, ਕਿਸੇ ਵਧੀਆ ਘਰ ਦੀ ਆ, ਤਾਂ ਬੱਚਾ ਕਨਸੀਵ ਨਹੀਂ ਹੁੰਦਾ।
ਮਤਲਬ ਬਹੁਤੇ ਡਾਈਵੋਰਸਸ ਦਾ ਕਾਰਨ ਵੀ ਇਹੀ ਰਹਿੰਦਾ ਹੈ ਕਿ ਅ, ਜਿਹੜੀ ਹੈ ਲੇਡੀ ਆ, ਉਹ ਆਪਣੇ ਹਸਬੈਂਡ ਤੋਂ ਸੈਟੀਸਫਾਈ ਨਹੀਂ ਹੁੰਦੀ। ਜ਼ਿਆਦਾਤਰ ਬਹੁਤੇ ਸਾਰੇ ਪੇਸ਼ੈਂਟ ਇਹ ਵੀ ਕਰਦੇ ਨੇ ਕਿ ਬੱਚਾ ਨਹੀਂ ਹੋ ਰਿਹਾ ਸੰਤਾਨ, ਆਈ ਵੀ ਐਫ ਚਲੇ ਜਾਓ, ਉੱਥੇ ਲੱਖਾਂ ਰੁਪਈਆ ਲਾ ਲਾਓ, ਉਹ ਬੱਚਾ ਲੈਣ ਦੀ ਕੋਸ਼ਿਸ਼ ਕਰਦੇ। ਤੁਹਾਡੇ ਕਿੱਦਾਂ ਦੇ ਉਪਰਾਲੇ ਰਹਿੰਦੇ? ਕਿਹੜੀ ਮੈਡੀਸਨ ਇਹੋ ਜਿਹੀ ਤੁਸੀਂ ਜਿਹੜੀ ਆ?
ਹਾਂਜੀ ਰਤੂ ਜੀ, ਅਸੀਂ ਇਹਦੇ ਵਾਸਤੇ ਹੁਣ ਜਦੋਂ ਵੀ ਕੋਈ ਬੰਦਾ ਡਰੱਗ ਲੈਂਦਾ, ਉਹਦੀ ਜਿਹੜੀ ਆਪਣਾ ਸੈਕਸ਼ੂਅਲ ਪਾਵਰ ਤਾਂ ਖਤਮ, ਨਸ਼ਟ ਹੋਣੀ ਹੈ।
ਜੀ ਜੀ।
ਇੱਕ Liver ਜਦੋਂ ਖਰਾਬ ਹੁੰਦਾ ਫਿਰ ਵੀ ਇਹ ਪ੍ਰੋਬਲਮ ਆਪਣਾ ਆਉਂਦੀ ਹੈ ਇਹ ਸੈਕਸ ਦੀ, ਹੈ ਨਾ। ਅਤੇ ਇਹਦੇ ਵਾਸਤੇ ਅਸੀਂ ਬਹੁਤ ਕਾਰਗਰ ਦਵਾਈਆਂ ਤਿਆਰ ਕੀਤੀਆਂ ਹੋਈਆਂ। ਬੰਦਾ ਤਕਰੀਬਨ ਜਿਹੜਾ ਬਿਲਕੁਲ ਡੈੱਡ ਬੰਦਾ, ਉਹ ਅਸੀਂ ਦੋ ਮਹੀਨੇ 'ਚ ਬਿਲਕੁਲ ਨੋਰਮਲ ਕਰ ਦਿੰਦੇ ਹਾਂ। ਉਹ ਜਿਹੜਾ ਬੰਦਾ ਥੋੜ੍ਹਾ ਠੀਕ ਹੈ, ਉਹ ਤਾਂ ਇੱਕ ਮਹੀਨੇ 'ਚ ਹੀ ਬਿਲਕੁਲ ਸਹੀ ਹੋ ਜਾਂਦਾ, ਕੋਈ ਪ੍ਰੋਬਲਮ ਨਹੀਂ, ਬੱਚਾ ਵੀ ਕਨਸੀਵ ਹੋਊਗਾ। ਸਪਰਮ ਕਾਊਂਟ ਘੱਟ ਜਾਂਦੇ ਆ ਉਹਦੇ, ਸਾਡੀ ਮੈਡੀਸਨ ਨਾਲ ਸਪਰਮ ਕਾਊਂਟ ਵੀ ਪੂਰੇ ਹੁੰਦੇ ਆ ਔਰ ਬੱਚਾ ਵੀ ਕਨਸੀਵ ਹੁੰਦਾ, ਕੋਈ ਪ੍ਰੋਬਲਮ।
ਹੂੰ ਹੂੰ
ਅਜੇ ਕੱਲ੍ਹ ਦੀ ਸਾਡੇ ਕੋਲ ਕੋਈ ਲੈਬੋਰਟਰੀ ਵਾਲੇ ਨੇ ਕੋਈ ਸਾਡੇ ਕੋਲ ਪੇਸ਼ੈਂਟ ਭੇਜਿਆ ਔਰ ਪੇਸ਼ੈਂਟ ਦੇ ਆਪਣਾ ਕਾਫੀ ਸਾਲਾਂ ਤੋਂ ਬੱਚਾ ਨਹੀਂ ਸੀ ਹੋ ਰਿਹਾ, ਅਸੀਂ ਮੈਡੀਸਨ ਦਿੱਤੀ ਅਤੇ ਕੱਲ੍ਹ ਉਹਦੇ ਗੁੜੀਆ ਹੋਈ।
ਵਾਹ ਜੀ, ਕੀ ਬਾਤ
ਗੁੜੀਆ ਹੋਈ, ਫਿਰ ਉਹ ਡੱਬਾ ਵੀ ਸਾਨੂੰ ਉਚੇਚਾ, ਤੁਸੀਂ ਫੇਰ ਕਹਿਣਾ ਵੀ ਡੱਬੇ ਦੀ ਗੱਲ ਕਰਤੀ ਦੁਬਾਰਾ ਫਿਰ।
ਹੈ! ਨਹੀਂ ਨਹੀਂ, ਖੁਸ਼ੀ ਸਾਂਝੀ ਕਰ।
ਉਹ ਫਿਰ ਖੁਸ਼ੀ 'ਚ ਡੱਬਾ ਲੈ ਕੇ ਆਇਆ, ਕਹਿੰਦਾ ਵੀ ਉਹਨਾਂ ਦਾ ਬੱਚਾ ਹੋਇਆ, ਗੁੜੀਆ ਹੋਈ ਆ, ਵੀ ਤੁਹਾਨੂੰ ਅਸੀਂ ਪਾ ਆਪਣਾ ਵਧਾਈ ਦੇਣ ਆਏ ਆ। ਮੈਂ ਕਿਹਾ ਵਧਾਈ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਦਿਓ, ਹੈ ਨਾ, ਜਿਨ੍ਹਾਂ ਨੇ ਤੁਹਾਡੀ ਫਰਿਆਦ ਸੁਣੀ ਹੈ ਨਾ ਪਰਮਾਤਮਾ ਨੇ। ਸਾਡਾ ਤਾਂ ਇੱਕ ਜ਼ਰੀਆ, ਅਸੀਂ ਮੈਡੀਸਨ ਦਿੰਦੇ ਹਾਂ ਇਮਾਨਦਾਰੀ ਨਾਲ ਔਰ ਪਿਓਰ ਸ਼ੁੱਧ ਜੜੀਆਂ ਬੂਟੀਆਂ ਦੀ। ਅਸੀਂ ਤਾਂ ਆਪਣਾ ਇਹ ਚੀਜ਼ਾਂ ਦਾ ਨਾਮ ਵੀ ਰੱਖਿਆ, ਉਹ ਸਾਡੀ ਕੋਈ ਜੜੀ ਬੂਟੀ, ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਐਲੋਪੈਥੀ ਕੋਈ ਸਾਬਤ ਕਰ ਦਿਓ ਤਾਂ ਅਸੀਂ ਉਹ ਜ਼ਿੰਮੇਵਾਰ ਹਾਂ ਉਸ ਚੀਜ਼ ਦੇ ਨਾ।
ਜਿਵੇਂ ਵੈਸੇ ਤੁਸੀਂ ਇਹ ਗੱਲ ਕੀਤੀ ਹੈ ਵੀ ਸੈਕਸ ਜਿਹੜਾ ਨਸ਼ਾ ਹੈ, ਕਰਨ ਨਾਲ ਵੀ ਸੈਕਸ ਦੀ ਵੀਕ ਹੁੰਦੀ ਹੈ। ਜੈਂਟਸ ਦੀ ਗੱਲ ਤਾਂ ਆਪਾਂ ਕਰ ਲੈਂਦੇ ਹਾਂ, ਕਈ ਵਾਰੀ ਲੇਡੀਜ਼ ਦੇ ਅੰਦਰ ਵੀ ਸ਼ੁਕਰਾਣੂ ਜਿਹੜੇ ਆ ਉਹ ਅ- ਅੰਡੇ ਬਣਨੇ ਨਹੀਂ ਹੁੰਦੇ, ਉਹਦਾ ਕੀ ਕਾਰਨ ਹੁੰਦਾ ਤੇ ਉਹਦਾ ਕੀ ਤੁਹਾਡਾ ਇਲਾਜ ਹੈ?
ਦੇਖੋ ਰਤੂ ਜੀ, ਇਹ ਬਹੁਤ ਵਧੀਆ ਸਵਾਲ ਆ। ਲੇਡੀਜ਼ ਵਿੱਚ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ। ਇੱਕ ਪਹਿਲੀ ਗੱਲ ਤਾਂ ਉਹਨਾਂ ਦੀ ਜਿਹੜੀ ਆਪਣਾ ਸਹੀ ਖੁਰਾਕ, ਜਦੋਂ ਸਹੀ ਖੁਰਾਕ ਨਹੀਂ, ਇੱਕ ਇਹਨਾਂ ਦੀ ਹੁੰਦੀ ਆ ਗਰਭ ਨਿਰੋਧਕ ਮੈਡੀਸਨ ਆਉਂਦੀ ਆ, ਠੀਕ ਹੈ, ਉਹਦੇ ਤੋਂ ਵੀ ਬੜੀ ਪ੍ਰੋਬਲਮ ਆਉਂਦੀ ਆ ਲੇਡੀਜ਼ ਨੂੰ।
ਜੀ ਜੀ।
ਹਾਰਮੋਨ ਚੇਂਜ ਆਪਣਾ ਹੋ ਜਾਂਦੇ ਆ, ਪੀ ਸੀ ਓ ਡੀ ਦੀ ਪ੍ਰੋਬਲਮ ਹੋ ਜਾਂਦੀ ਆ, ਪੀ ਸੀ ਓ ਐਸ ਦੀ ਹੋ ਜਾਂਦੀ ਆ। ਉਹਨਾਂ ਨੂੰ ਕਈਆਂ ਨੂੰ ਤਾਂ ਪੀਰੀਅਡ ਬਿਲਕੁਲ ਨਹੀਂ ਆਉਂਦੇ, ਜਿਨ੍ਹਾਂ ਨੂੰ ਆਉਂਦੇ ਆ ਬਸ ਇੱਕ ਥੋੜ੍ਹਾ ਜਿਹਾ ਬਸ ਆ ਕੇ ਫਿਰ ਹਟ ਜਾਂਦੇ। ਕਈਆਂ ਨੂੰ ਬਲੀਡਿੰਗ ਜ਼ਿਆਦਾ ਬਹੁਤ ਹੋ ਜਾਂਦੀ ਹੈ, ਉਹ ਰਸੌਲੀ ਦਾ ਕਾਰਨ ਬਣ ਜਾਂਦਾ। ਅਤੇ ਇਹਨਾਂ ਦੇ ਹਾਰਮੋਨ ਜਦੋਂ ਚੇਂਜ ਹੁੰਦੇ ਫਿਰ ਪ੍ਰੋਬਲਮ ਬਹੁਤ ਆਉਂਦੀ ਹੈ। ਬੱਚਾ ਤਾਂ ਫਿਰ ਜਿੰਨੀ ਦੇਰ ਆਪਾਂ ਨੂੰ ਮਾਸਕ ਧਰਮ ਪੀਰੀਅਡ ਨਹੀਂ ਬਿਲਕੁਲ ਨੋਰਮਲ ਆਉਂਦਾ, ਉਨੀ ਦੇਰ ਬੱਚਾ ਨਹੀਂ ਕਨਸੀਵ ਹੋ ਸਕਦਾ। ਅਤੇ ਕਈਆਂ 'ਤੇ ਸਾਰਾ ਕੁਛ ਪ੍ਰੋਪਰ ਹੋਣ ਦੇ ਬਾਵਜੂਦ ਵੀ ਬੱਚਾ ਨਹੀਂ ਹੁੰਦਾ। ਉਹ ਹੁੰਦਾ ਆਂਡਾ, ਕਈਆਂ ਦੇ ਆਂਡਾ ਜਿਹੜਾ ਉਹ ਛੋਟਾ ਬਣਦਾ, ਪ੍ਰੋਪਰ ਨਹੀਂ ਸਹੀ ਵੱਡਾ ਬਣਦਾ। ਨੋਰਮਲ ਆਂਡਾ ਬਣਨਾ ਚਾਹੀਦਾ ਔਰ ਟਾਈਮ ਨਾਲ ਟੁੱਟਣਾ ਚਾਹੀਦਾ। ਉਹਦੇ ਵਾਸਤੇ ਵੀ ਸਾਡੇ ਕੋਲ ਮੈਡੀਸਨ ਹੈ। ਆਂਡਾ ਪ੍ਰੋਪਰ ਨਹੀਂ ਸਹੀ ਬਣਦਾ ਉਹ ਵੀ ਹੈ, ਜੇ ਵੱਡਾ ਬਣਦਾ ਉਹ ਵੀ ਅਸੀਂ ਆਪਣਾ ਮੈਡੀਸਨ ਦਿੰਦੇ ਹਾਂ। ਅਤੇ ਕੋਈ ਪੀਰੀਅਡ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਨਾ ਆਉਂਦੇ ਹੋਣ ਜਾਂ ਜ਼ਿਆਦਾ ਆਉਂਦੇ ਹੋਣ, ਜਾਂ ਆਪਣਾ ਬੱਚਾ ਨਹੀਂ ਕਨਸੀਵ ਹੋ ਰਿਹਾ, ਕਈ ਵਾਰ ਇੱਦਾਂ ਦੇ ਵੀ ਸਾਡੇ ਕੋਲ ਮੈਡੀਸਨ ਆ। ਪ੍ਰੋਪਰ ਹੁੰਦਿਆਂ ਹੋਇਆ ਸਾਰਾ ਕੁਛ ਫਿਰ ਵੀ ਕਨਸੀਵ ਨਹੀਂ ਹੁੰਦਾ, ਅਸੀਂ ਮੈਡੀਸਨ ਤਿਆਰ ਕੀਤੀ ਹੈ, ਉਹ ਵੀ ਤਿੰਨ ਚਾਰ ਮਹੀਨੇ ਲੈਣੀ ਪਊਗੀ ਔਰ ਬੱਚਾ ਪੂਰਾ ਸਹੀ ਟਾਈਮ ਨਾਲ ਕਨਸੀਵ ਹੋਊਗਾ, ਤੰਦਰੁਸਤ ਹੋਊਗਾ।
ਵੈਸੇ ਇੱਕ ਇੱਕ ਹੋਰ ਬਿਮਾਰੀ ਬੜੀ ਅੱਜ ਕੱਲ੍ਹ ਲੋਕਾਂ 'ਚ ਵੇਖਣ 'ਚ ਆਉਂਦੀ ਹੈ, ਛੋਟਾ ਜਿਹਾ ਬੱਚਾ ਆ, ਦੋ ਤਿੰਨ ਸਾਲ ਦਾ ਆ, ਵੱਡੀਆਂ ਐਨਕਾਂ ਲੱਗ ਜਾਂਦੀਆਂ ਆ। ਚਲੋ ਅੱਗੇ ਜਾ ਕੇ ਵੀ ਬੰਦਾ ਹੋਰ ਜਵਾਨ ਹੁੰਦਾ, ਸ਼ੂਗਰ ਦੇ ਨਾਲ ਵੀ ਆਈਸਾਈਟ ਉਹਦੀ ਵੀਕ ਹੋ ਜਾਂਦੀ ਆ। ਕੀ ਕਾਰਨ ਹੈ ਕਿ ਛੋਟੇ ਬੱਚਿਆਂ ਨੂੰ ਵੀ ਐਨਕਾਂ ਲੱਗ ਜਾਂਦੀਆਂ? ਉਹਦੇ ਲਈ ਵੀ ਕੋਈ ਤੁਹਾਡੀ ਜਿਹੜੀ ਹੈ ਮੈਡੀਸਨ ਜਿਹੜੀ ਕੰਮ ਕਰਦੀ ਆ, ਉਹ ਕੀ ਹੈ, ਉਹ ਕੀ ਪ੍ਰੋਸੈਸ ਕੀ ਹੈ ਉਹਦਾ?
ਤਾਂ ਤੁਸੀਂ ਪ੍ਰੋਸੈਸ ਤਾਂ ਇੱਦਾਂ, ਹਾਂ, ਅਸੀਂ ਮੈਡੀਸਨ ਤਿਆਰ ਕੀਤੀ, ਜਿਹੜਾ ਬੱਚਾ ਦੋ ਚਾਰ ਸਾਲ ਤੋਂ ਹੀ ਦੋ ਦੋ ਨੰਬਰ ਦੀਆਂ, ਤਿੰਨ ਤਿੰਨ ਨੰਬਰ ਦੀਆਂ ਐਨਕਾਂ ਲੱਗ ਜਾਂਦੀ ਆ, ਉਹ ਫਿਰ ਤੁਹਾਨੂੰ ਫਿਰ ਉਹੀ ਗੱਲ ਉੱਥੇ ਆ ਜਾਂਦੀ ਆ ਵੀ ਅਸੀਂ ਨੈਚੁਰਲ ਨਾਲ ਨਹੀਂ ਜੁੜਦੇ।
ਖਾਂਦੇ ਨਹੀਂ।
ਅਸੀਂ ਜਿੰਨੀ ਦੇਰ ਮਾਂ ਦੀ ਖੁਰਾਕ ਪੂਰੀ ਨਹੀਂ ਹੁੰਦੀ, ਉਹਨੂੰ ਪ੍ਰੋਪਰ ਜੋ ਵੀ ਵਿਟਾਮਿਨ, ਰਸ, ਮਿਨਰਲ ਚਾਹੀਦੇ ਹੁੰਦੇ ਆ, ਜਦੋਂ ਆਪਣਾ ਬੱਚਾ ਪੇਟ 'ਚ ਹੁੰਦਾ ਨਹੀਂ ਮਿਲਦੇ, ਅਤੇ ਜਿਹੜਾ ਬੱਚਾ ਉਹ ਪੂਰਾ ਤੰਦਰੁਸਤ ਨਹੀਂ ਹੁੰਦਾ। ਤਾਂ ਇਸ ਕਰਕੇ ਜਦੋਂ ਤੰਦਰੁਸਤ ਨਹੀਂ ਉਹਦਾ ਆਈਜ਼ ਕਈਆਂ ਦੀ ਵੀਕ ਹੋ ਜਾਂਦੀ ਆ, ਕਈਆਂ ਦਾ ਕਿਸੇ ਅੰਗ 'ਤੇ ਫੈ ਆਪਣਾ ਇਫੈਕਟ ਪੈਂਦਾ ਨਾ, ਕਈਆਂ ਦਾ ਫਿਰ ਐਨਕ ਤਾਂ ਲੱਗ ਜਾਂਦੀ ਆ ਜੰਮਦਿਆਂ ਸਾਰੇ ਹੀ ਦੂਜੀ ਤੀਜੀ ਵਿੱਚ ਹੀ।
ਇਫੈਕਟ ਪੈ ਜਾਂਦਾ। ਜੀ ਜੀ
ਅਤੇ ਉਹਦੇ ਵਾਸਤੇ ਅਸੀਂ ਮੈਡੀਸਨ ਤਿਆਰ ਕੀਤੀ ਆ। ਸਾਡੇ ਕੋਲ ਡਰੋਪਸ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਇਹ ਡਰੋਪ ਹੈ। ਤਾਂ ਇਹ ਅਸੀਂ ਇੱਕ ਆਪਣਾ ਪਾਊਡਰ ਜੜੀਆਂ ਬੂਟੀਆਂ ਤਿਆਰ ਕੀਤਾ ਹੋਇਆ, ਇਹ ਮਤਲਬ ਡਰੋਪਸ ਪਾਉਣਾ ਹੁੰਦਾ ਔਰ ਇਹ ਆਪਣਾ ਸਵੇਰੇ ਸ਼ਾਮ ਦੁੱਧ ਨਾਲ ਲੈਣੀ ਹੁੰਦੀ ਹੈ ਆਪਣਾ ਮੈਡੀਸਨ।
ਠੀਕ ਹੈ,
ਅਤੇ ਦੋ ਤਿੰਨ ਮਹੀਨੇ, ਚਾਰ ਮਹੀਨੇ, ਮਤਲਬ ਜਿੱਦਾਂ ਨੰਬਰ ਦੇ ਹਿਸਾਬ ਨਾਲ ਐਨਕ ਬਿਲਕੁਲ ਪ੍ਰੋਪਰ ਲਹਿ ਜਾਂਦੀ ਹੈ ਜੀ। ਆਪ ਹੀ ਅਸੀਂ ਜ਼ਹਿਰ ਖਾ ਰਹੇ ਹਾਂ, ਆਪ ਹੀ ਅਸੀਂ ਕਣਕਾਂ ਨੂੰ ਦਵਾਈ ਪਾ ਰਹੇ ਹਾਂ, ਖਾਦ ਪਾ ਰਹੇ ਹਾਂ, ਸਾਰਾ ਉਹੀ ਅਸੀਂ ਖਾ ਰਹੇ ਹਾਂ ਨਾ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ।
ਦਵਾਈ ਪਾ ਰਹੇ ਹਾਂ
ਅਸੀਂ ਕਹਿੰਦੇ ਕੁਦਰਤ ਨਾਲ ਜੁੜੋ, ਇਸ ਜੜੀਆਂ ਬੂਟੀਆਂ ਨਾਲ ਪਿਆਰ ਕਰੋ, ਆਪਣੀ ਸਬਜ਼ੀਆਂ ਤਿਆਰ ਕਰੋ, ਆਪਣੇ ਫਰੂਟ ਬਗੀਚੀ ਬਣਾਓ, ਉੱਥੇ ਆਪਣੇ ਫਰੂਟ ਆਪਣੇ ਤਿਆਰ ਕਰੋ, ਸ਼ੁੱਧ ਔਰਗੈਨਿਕ ਚੀਜ਼ ਖਾਓ।
ਬਸ। ਆਰਗੈਨਿਕ ਜੀ, ਆਰਗੈਨਿਕ ਚੀਜ਼।
ਅਗਰ ਕੁਦਰਤ ਨਾਲ ਜੁੜਾਂਗੇ, ਕੁਦਰਤ ਨਾਲ ਜੁੜਨਾ, ਪਰਮਾਤਮਾ ਨਾਲ ਜੁੜਨਾ। ਜਦੋਂ ਅਸੀਂ ਪਰਮਾਤਮਾ ਨਾਲ ਜੁੜਦੇ ਹਾਂ ਤਾਂ ਸਮਝ ਲਓ ਕੁਦਰਤ ਨਾਲ ਜੁੜ ਗਏ। ਕੁਦਰਤ ਨਾਲ ਜੁੜ ਗਏ ਤਾਂ ਆਪਣੀ ਅਸੀਂ ਸਿਹਤ ਦਾ ਖਿਆਲ ਰੱਖ ਸਕਦੇ ਹਾਂ ਹਰ ਵਕਤ।
ਅਤੇ ਇਹਨਾਂ ਚੀਜ਼ਾਂ ਤੋਂ ਤੁਸੀਂ ਬਚੋ, ਤਲੀਆਂ ਚੀਜ਼ਾਂ ਤੋਂ ਬਚੋ, ਕੈਮੀਕਲ ਤੋਂ ਬਚੋ, ਜੰਕ ਫੂਡ ਤੋਂ ਆਪਣਾ ਬਚੋ, ਹੈ ਨਾ, ਅਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖੋ। ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡਾ ਇੱਥੇ ਦੁੱਖ ਦਾਰੂ ਦਵਾਖਾਨਾ ਸਿਆਲਕੋਟੀਏ ਵੈਦਾਂ ਦਾ, ਬੈਕ ਸਾਈਡ ਵਿਸ਼ਵਕਰਮਾ ਮੰਦਿਰ ਹੈ, ਅਤੇ ਤੁਸੀਂ ਕਿਸੇ ਟਾਈਮ ਵੀ ਆ ਕੇ ਦਵਾਈ ਲਿਜਾ ਸਕਦੇ ਹੋ। ਜੇ ਕਿਸੇ ਨੇ ਕੋਰੀਅਰ ਕਰਾਉਣਾ, ਕੋਰੀਅਰ ਕਰਵਾ ਸਕਦੇ ਹੋ। ਸਾਡੇ ਕੋਲ ਜਿੱਦਾਂ ਫੋਰਨ ਤੋਂ ਐਨ ਆਰ ਆਈ ਵੀਰ ਆਉਂਦੇ ਆ, ਉਹ ਨਹੀਂ ਆ ਸਕਦੇ, ਅਸੀਂ ਦਵਾਈ ਉਹਨਾਂ ਨੂੰ ਬਾਹਰ ਕੋਰੀਅਰ ਕਰਦੇ ਹਾਂ ਅਤੇ ਕੋਈ ਪ੍ਰੋਬਲਮ ਨਹੀਂ। ਸਾਡੇ ਕੋਲ ਆਪਣਾ ਸਕਰੀਨ 'ਤੇ ਤੁਸੀਂ ਦੇਖੋਗੇ ਨੰਬਰ ਸਤਾਨਵੇਂ ਸੱਤ ਸੌ ਚੁਰਾਨਵੇਂ ਗਿਆਰਾਂ ਤਿੰਨ ਸੌ ਤੀਹ, ਸਤਾਨਵੇਂ ਸੱਤ ਸੌ ਚੁਰਾਨਵੇਂ ਗਿਆਰਾਂ ਤਿੰਨ ਸੌ ਇਕੱਤੀ, ਸਤਾਨਵੇਂ ਸੱਤ ਸੌ ਚੁਰਾਨਵੇਂ ਗਿਆਰਾਂ ਤਿੰਨ ਸੌ ਬੱਤੀ, ਨੱਬੇ ਚਾਰ ਸੌ ਗਿਆਰਾਂ ਸਤਾਸੀ ਤਿੰਨ ਸੌ ਨੰਬਰਾਂ 'ਤੇ ਤੁਸੀਂ ਕਿਸੇ ਟਾਈਮ ਵੀ ਕੰਟੈਕਟ ਕਰਕੇ ਇਹ ਦਵਾਈ ਲੈ ਸਕਦੇ ਹੋ ਔਰ ਮੰਗਵਾ ਸਕਦੇ ਹੋ ਅਤੇ ਸਾਡੇ ਤੱਕ ਪਹੁੰਚ ਕਰ ਸਕਦੇ ਹੋ।